ਸਪੋਰਟਸ ਸਕੂਲ ਘੁੱਦਾ ਵਿਖੇ ਕਰਵਾਇਆ ਗਿਆ ਤੀਸਰਾ ਪੰਜਾਬ ਸਟੇਟ ਪੈਰਾ ਐਥਲੀਟ ਚੈਂਪੀਅਨਸ਼ਿਪ ਦਾ ਸ਼ੁਰੂਆਤ ਅੱਜ ਡਿਸਟ੍ਰਿਕਟ ਮੈਨੇਜਰ ਮਾਰਕਫੈੱਡ ਨੇ ਕੀਤੀ ਇਸ ਦੀ ਆ ਕੇ ਸ਼ੁਰੂਆਤ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਬੱ- ਬੱਚੇ ਡਿਸੇਬਲ ਹਨ, ਉਹਨਾਂ ਨੇ ਭਾਗ ਲਿਆ ਤੇ ਇਸ ਇਹਨਾਂ ਦੇ ਵਿੱਚੋਂ ਜਿਹੜੇ ਬੱਚੇ ਜਿੱਤ ਕੇ ਜਾਣਗੇ, ਉਹ ਅੱਗੇ ਗੋਆ ਦੇ ਵਿੱਚ ਜਾ ਕੇ ਪਾਰਟੀਸਪੇਟ ਕਰਨਗੇ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸਪੋਰਟਸ ਸਕੂਲ ਘੁੱਦਾ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਇੱਕ ਡਿਸੇਬਲ ਬੱਚਿਆਂ ਦੇ ਲਈ ਇੱਕ ਸਪੋਰਟਸ ਮੀਟ ਬਕਾਇਦਾ ਤੌਰ ਤੇ ਕਰਵਾਈ ਗਈ ਹੈ, ਜਿਸ ਦੇ ਵਿੱਚ ਮਾਰਕਫੈੱਡ ਦੇ ਐਮਡੀ ਨੇ ਜਿਹੜੇ ਉਹ ਇੱਥੇ ਆਏ ਹੋਏ ਹਨ ਤੇ ਉਹਨਾਂ ਵੱਲੋਂ ਇਸ ਦਾ ਉਦਘਾਟਨ ਕੀਤਾ ਗਿਆ। ਦੇਖ ਲਓ ਤਸਵੀਰਾਂ, ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸਪੋਰਟਸ ਸਕੂਲ ਘੁੱਦਾ ਦੀਆਂ, ਜਿੱਥੇ ਅੱਜ ਵਿਸ਼ੇਸ਼ ਤੌਰ ਤੇ ਇੱਕ ਐਥਲੀਟ ਐਥਲੈਟਿਕ ਮੀਟ ਇੱਥੇ ਇਹਨਾਂ ਬੱਚਿਆਂ ਦੇ ਲਈ, ਡਿਸੇਬਲ ਬੱਚਿਆਂ ਦੇ ਲਈ ਕਰਵਾਈ ਗਈ, ਜਿਸ ਦੇ ਵਿੱਚ ਵੱਡੀ ਗਿਣਤੀ ਬੱਚਿਆਂ ਨੇ ਭਾਗ ਲਿਆ। ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਅੱਜ ਦੇ ਚੀਫ ਗੈਸਟ ਕੌਣ ਸੀ, ਕੀ ਕਹਿਣਾ?
ਹਾਂਜੀ, ਮੇਰਾ ਨਾਮ ਜਸਪ੍ਰੀਤ ਹੈ ਜੀ। ਮੈਂ ਸੈਕਟਰੀ ਹਾਂ ਪੰਜਾਬ ਪੈਰਾ ਸਪੋਰਟਸ ਐਸੋਸੀਏਸ਼ਨ ਦੇ ਵਿੱਚ। ਤਾਂ ਅੱਜ ਦੇ ਸਾਡੇ ਚੀਫ ਗੈਸਟ ਮਾਰਕਫੈਡ, ਡਿਸਟ੍ਰਿਕਟ ਮੈਨੇਜਰ ਮਾਰਕਫੈਡ ਸੀਗੇ ਜੀ। ਇਹਨਾਂ ਨੇ ਆ ਕੇ ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ ਹੈ। ਤਾਂ ਜਿਹੜੀ ਆਪਣਾ ਇਵੈਂਟ ਹੋ ਰਿਹਾ ਜੀ, ਇਹ ਥਰਡ ਟਾਈਮ, ਮਤਲਬ ਥਰਡ ਪੈਰਾ ਐਥਲੈਟਿਕ ਸਟੇਟ ਚੈਂਪੀਅਨਸ਼ਿਪ ਹੈ, ਜਿਹਦੇ ਵਿੱਚ ਆਲ ਓਵਰ ਪੰਜਾਬ ਤੋਂ ਅਲੱਗ-ਅਲੱਗ ਡਿਸਟ੍ਰਿਕਟਸ ਤੋਂ ਬੱਚਿਆਂ ਨੇ ਪਾਰਟਿਸਿਪੇਟ ਕੀਤਾ। ਕਰੀਬ ਅ, ਸੌ ਤੋਂ ਪਲੱਸ ਬੱਚਿਆਂ ਨੇ ਇੱਥੇ ਪਾਰਟਿਸਿਪੇਟ ਕੀਤਾ। ਜਿਹੜੇ ਬੱਚੇ ਇੱਥੇ ਵਧੀਆ ਪਰਫਾਰਮ ਕਰਨਗੇ ਜਾਂ ਮੈਡਲ ਹਾਸਲ ਕਰਨਗੇ, ਉਹਨਾਂ ਬੱਚਿਆਂ ਨੂੰ ਅੱਗੇ ਆਪਾਂ ਭੇਜਾਂਗੇ ਜੀ, ਜਿਹੜੀ ਨੈਸ਼ਨਲ ਚੈਂਪੀਅਨਸ਼ਿਪ ਗੋਆ ਵਿੱਚ ਹੋਣੀ ਹੈ ਪੈਰਾ ਐਥਲੈਟਿਕਸ ਦੀ। ਜਨਵਰੀ ਦੇ ਫਸਟ ਸੈਕਿੰਡ ਵੀਕ ਦੇ ਵਿੱਚ ਇਹ ਨੈਸ਼ਨਲ ਚੈਂਪੀਅਨਸ਼ਿਪ ਹੋਣੀ ਹੈ। ਇਸ ਤੋਂ ਬਾਅਦ ਪੈਰਿਸ ਪੈਰਾਲੰਪਿਕ ਗੇਮਸ ਨੇ, ਤਾਂ ਵਰਲਡ ਚੈਂਪੀਅਨਸ਼ਿਪ ਹੈ ਪੈਰਾ ਐਥਲੈਟਿਕਸ ਦੀ। ਤਾਂ ਉਹਨਾਂ ਸਾਰੀਆਂ ਗੇਮਾਂ ਨੂੰ ਧਿਆਨ 'ਚ ਰੱਖਦੇ ਹੋਏ ਇਹ ਗੇਮਸ ਕਰਵਾਈਆਂ ਜਾ ਰਹੀਆਂ ਨੇ।
ਡਿਸੇਬਲ ਬੱਚੇ ਨੇ ਜਿਹੜੇ, ਉਹ ਅਕਸਰ ਹੀ ਆਪਣਾ ਵੀ ਆਪਣਾ ਮਨੋਬਲ ਕੱਢ ਦਿੰਦੇ ਨੇ, ਉਹਨਾਂ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ?
ਇਹ ਅਸਲ 'ਚ ਪ੍ਰੋ- ਸਮੱਸਿਆ ਇਹ ਹੈ ਜੀ ਕਿ ਆਪਣੇ ਪੰਜਾਬ ਦੇ ਵਿੱਚ ਜਿਹੜੀ ਬੱਚੇ ਨੇ, ਭਾਵੇਂ ਉਹ ਡਿਫਰੈਂਟਲੀ ਏਬਲਡ ਨੇ, ਤਾਂ ਉਹਨਾਂ ਦੀ ਜਿਹੜੀ ਇੱਕ ਸਪਿਰਿਟ ਆ, ਉਹ ਬਹੁਤ ਵਧੀਆ ਜੀ। ਤਾਂ ਅਵੇਅਰਨੈਸ ਦੀ ਕਿਤੇ ਨਾ ਕਿਸੇ ਲੈਵਲ ਤੇ ਕਮੀ ਹੈ। ਤਾਂ ਜਿਸ ਤਰ੍ਹਾਂ ਅੱਜ ਤੋਂ ਦੋ ਸਾਲ ਪਹਿਲਾਂ ਜਿਹੜੀ ਆਪਣੀ ਅ, ਬੱਚਿਆਂ ਦੀ ਪਾਰਟੀਸਪੇਸ਼ਨ ਸੀ, ਉਹ ਸਿਰਫ ਵੀਹ ਜਾਂ ਤੀਹ ਬੱਚੇ ਆਉਂਦੇ ਸਨ, ਬਟ ਜਿਵੇਂ ਜਿਵੇਂ ਅਵੇਅਰਨੈਸ ਕਾਇਮ ਹੋ ਰਹੀ ਹੈ, ਉਸ ਹਿਸਾਬ ਨਾਲ ਬੱਚਿਆਂ ਦਾ ਪਾਰਟੀਸਪੇਸ਼ਨ ਵੱਧ ਰਿਹਾ। ਜਿਹੜੇ ਬੱਚੇ ਇੱਥੇ ਆ ਕੇ ਪਾਰਟੀਸਪੇਟ ਕਰਦੇ ਆ, ਉਹਨਾਂ ਦਾ ਮਨੋਬਲ ਤਾਂ ਵੱਧਦਾ ਹੀ ਵੱਧਦਾ, ਬਟ ਉਹ ਜਿਹੜੀ ਉਹਨਾਂ ਨੂੰ ਇੱਕ ਪਰਮਾਤਮਾ ਨੇ ਡਿਸੇਬਿਲਿਟੀ ਦਿੱਤੀ ਹੋਈ ਹੈ, ਉਸ ਨੂੰ ਵੀ ਭੁਲਾ ਦਿੰਦੇ ਆ। ਤਾਂ ਇਸ ਤੋਂ ਇਲਾਵਾ ਅਸੀਂ ਅ, ਸਰਕਾਰ ਨੂੰ ਵੀ ਅ, ਕਹਿਣਾ ਚਾਹੁੰਦੇ ਹਾਂ ਕਿ ਜਿਵੇਂ ਏਬਲ ਦੀਆਂ ਖੇਡ ਮੇਲਾ ਪੰਜਾਬ ਦੇ ਵਿੱਚ ਕਰਵਾਇਆ ਗਿਆ ਹੈ, ਤਾਂ ਉਸੇ ਤਰ੍ਹਾਂ ਪੈਰਾ ਦਾ ਉਹਦੇ ਨਾਲ ਦੋ ਸਾਲ ਤੋਂ ਲਗਾਤਾਰ ਨੋਟੀਫਿਕੇਸ਼ਨ ਹੋ ਰਿਹਾ, ਬਟ ਅੱਜ ਤੱਕ ਉਹਦਾ ਜਿਹੜਾ ਖੇਡ ਮੇਲਾ ਪੈਰਾ ਦਾ ਨਹੀਂ ਕਰਵਾਇਆ ਗਿਆ। ਤਾਂ ਉਹ ਇਹਨਾਂ ਬੱਚਿਆਂ ਲਈ ਹੀ ਹੈ ਕਿ ਕਿਉਂਕਿ ਜਿਹੜਾ ਇੱਕ ਗੌਰਮੈਂਟ ਦਾ ਮੈਸੇਜ ਹੁੰਦਾ, ਉਹ ਬਹੁਤ ਜ਼ਿਆਦਾ ਪ੍ਰਸਾਰਿਤ ਹੁੰਦਾ। ਤਾਂ ਬੱਚਿਆਂ ਨੂੰ ਬੱਚਿਆਂ ਦੇ ਲਈ, ਪੈਰਾ ਬੱਚਿਆਂ ਦੇ ਲਈ ਉਹ ਜਿਹੜਾ ਖੇਡ ਮੇਲਾ ਉਹ ਪੈਰਾ ਦਾ ਕਰਵਾਇਆ ਜਾਵੇ। ਅਸੀਂ ਸਰਕਾਰ ਨੂੰ ਅ, ਬੇਨਤੀ ਕਰਦੇ ਹਾਂ ਕਿ ਜਿਹਦੇ ਨਾਲ ਜ਼ਿਆਦਾ ਤੋਂ ਜ਼ਿਆਦਾ ਬੱਚੇ ਇੱਕ ਪੱਧਰ ਤੇ ਆ ਕੇ ਇਕੱਠੇ ਹੋ ਕੇ ਖੇਡ ਸਕਣ।
ਵੀ ਸਰ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਤੁਸੀਂ ਆਏ ਹੋ ਇੱਥੇ?
ਜਿਵੇਂ ਜਿਵੇਂ
ਐਕਚੁਅਲੀ ਅੱਜ ਜਿਹੜੀ ਪੈਰਾ ਐਥਲੈਟਿਕ ਗੇਮਸ ਜਿਹੜੀਆਂ ਚੱਲ ਰਹੀਆਂ, ਇਹਦੇ ਇਨੋਗ੍ਰੇਸ਼ਨ ਤੇ ਆਏ ਆ। ਇਹਨਾਂ ਜਿਹੜੀ ਆਰਗੇਨਾਈਜ਼ਿੰਗ ਟੀਮ ਹੈ ਵਿਧੀ ਕਰੋਸ਼ੀਆ ਦੇ ਨਾਮ ਤੇ ਜਾਂ ਭਾਈ ਸੁਮਿੰਦਰ ਹੋਰੇ ਜਾਂ ਜਸਪ੍ਰੀਤ ਹੋਰੇ, ਇਹ ਬਹੁਤ ਵਧੀਆ ਉਪਰਾਲਾ ਕਰ ਰਹੇ ਪਿਛਲੇ ਚਾਰ ਪੰਜ ਸਾਲ ਤੋਂ। ਮੇਰੀ ਇੱਛਾ ਸੀ ਕਿ ਮੈਂ ਇਹਨਾਂ ਨਾਲ ਹਰ ਵਾਰ ਡਿਸਕਸ ਕਰਦਾ ਸੀ, ਮੈਂ ਵੀ ਤੁਹਾਡੇ ਦੇਖ ਕੇ ਆਵਾਂ ਤੁਸੀਂ ਕਿਸ ਤਰੀਕੇ ਦੇ ਉਪਰਾਲੇ ਕਰ ਰਹੇ ਹੋ। ਔਰ ਜਿਹੜੇ ਪੈਰਾ ਐਥਲੀਟਸ ਹੈਗੇ ਆ, ਜਿਹੜੇ ਡਿਸੇਬਲਡ ਐਥਲੀਟਸ ਹੈਗੇ ਆ, ਜਿਨ੍ਹਾਂ ਨੂੰ ਚਲੋ ਪਰਮਾਤਮਾ ਨੇ ਕਿਸੇ ਨਾ ਕਿਸੇ ਤਰੀਕੇ ਦੀ ਡਿਸੇਬਿਲਿਟੀ ਦੇਤੀ, ਉਹਦਾ ਕਿਸੇ ਹੱਥ 'ਚ ਹੈ ਨਹੀਂ, ਲੇਕਿਨ ਆਪਾਂ ਉਹਨਾਂ ਨੂੰ ਇੰਨਾ ਪ੍ਰਫੁੱਲਿਤ ਕਰਕੇ ਜਾਂ ਇਹਨਾਂ ਨੇ ਇੰਨੀ ਮਿਹਨਤ ਕਰਕੇ ਅੱਜ ਉਹਨਾਂ ਨੂੰ ਉੱਥੇ ਇੰਟਰਨੈਸ਼ਨਲ ਲੈਵਲ ਤੇ ਪਲੇਅਰਸ ਨੂੰ ਲੈ ਗਏ ਆ। ਔਰ ਈਵਨ ਇੰਟਰਨੈਸ਼ਨਲ ਲੈਵਲ ਤੇ ਮੈਨੂੰ ਬੜੀ ਖੁਸ਼ੀ ਹੋਈ ਜੋ ਪਿਛਲੇ ਮਹੀਨੇ ਮੇਰੀ ਇਹਨਾਂ ਨਾਲ ਗੱਲ ਹੋਈ, ਮੁਲਾਕਾਤ ਹੋਈ, ਤੇ ਚਾਈਨਾ ਦੇ ਜਾ ਕੇ ਏਸ਼ੀਅਨ ਮੈਡਲ ਜਿੱਤ ਕੇ ਆਏ, ਫਿਰ ਹਾਂਗਕਾਂਗ ਲੈ ਕੇ ਗਏ ਆਪਦੀ ਟੀਮ ਨੂੰ, ਉੱਥੇ ਬਹੁਤ ਵਧੀਆ ਨੇ ਪਰਫਾਰਮੈਂਸ ਰਹੀ। ਹੁਣ ਜਿਹੜਾ ਪਿਛਲੇ ਹਫਤੇ ਦਿੱਲੀ ਦੇ ਵਿੱਚ ਖੇਲੋ ਇੰਡੀਆ ਦੇ ਨਾਮ ਤੇ ਜਿਹੜਾ ਨੈਸ਼ਨਲ ਗੇਮਸ ਹੋਏ, ਉਹ 'ਚ ਹੀ ਪੰਜਾਬ ਦੇ ਜਿਹੜੇ ਪਲੇਅਰਸ ਦੀ ਇੰਨੇ ਮੈਡਲਸ ਆਏ, ਉਹ ਸਾਰੇ ਇਹਨਾਂ ਭਰਾਵਾਂ ਦੀ, ਆਫੀਸ਼ੀਅਲਸ ਦੀ, ਕੋਚਾਂ ਦੀ, ਉਹਨਾਂ ਦੀ ਮਿਹਨਤ ਦੇ ਨਾਲ ਹੈ। ਕਿਉਂਕਿ ਮੈਂ ਸਮਝਦਾ ਵੀ ਪੈਰਾ ਐਥਲੀਟਸ ਨੂੰ ਤਿਆਰ ਕਰਾਉਣ ਵਾਸਤੇ ਜਿਹੜੀ ਪਲੇਅਰ ਦੀ ਮਿਹਨਤ ਤਾਂ ਹੈ ਹੀ ਹੈ, ਪਰ ਜਿਹੜੇ ਆਫੀਸ਼ੀਅਲਸ ਜਾਂ ਉਹਨਾਂ ਦੇ ਕੋਚਿਸ, ਉਹਨਾਂ ਨੂੰ ਮੇਰੇ ਖਿਆਲ 'ਚ ਡਬਲ ਮਿਹਨਤ ਉਹਨਾਂ ਨੂੰ ਜਿਹੜੇ ਨਾਰਮਲ ਐਥਲੀਟ ਉਹਨਾਂ ਨੂੰ ਕਰਨੀ ਚਾਹੀਦੀ।
ਕਿਸ ਤਰ੍ਹਾਂ ਦੇ ਅੱਜ ਇੱਥੇ ਹੋ ਰਹੇ ਇਵੈਂਟ?
ਇਵੈਂਟ ਅੱਜ ਸਾਰੇ ਇੱਥੇ ਐਥਲੈਟਿਕਸ ਦੇ ਇਵੈਂਟ ਰੱਖੇ ਆ ਇਹਨਾਂ ਨੇ, ਸਾਰੇ ਸਾਰੇ ਐਥਲੈਟਿਕਸ ਦੀਆਂ ਜੋ ਵੀ ਉਹ ਜੋ ਹੁੰਦਾ, ਉਹ ਸਾਰੇ ਅੱਜ ਇਵੈਂਟ ਕਵਰ ਕਰ ਪਾਉਣਗੇ। ਔਰ ਇਹ ਤੋਂ ਬਾਅਦ ਇਹ ਥਰਡ ਪੈਰਾ ਓਲੰਪਿਕ ਹੈਗਾ ਇਹਨਾਂ ਦਾ ਐਥਲੀਟਸ ਦਾ, ਜਿਹੜਾ ਸਟੇਟ ਦਾ ਚੈਂਪੀਅਨਸ਼ਿਪ ਹੈ। ਇਹ ਤੋਂ ਫਰਦਰ ਜੋ ਵੀ ਕਿਸੇ ਤਰੀਕੇ ਨਾਲ ਜੋ ਅੱਗੇ ਜਿੰਨੀ ਵੀ ਐਥਲੀਟ ਦੀ ਜੋ ਸਹਾਇਤਾ, ਜੋ ਸੰਭਵ ਉਹਨਾਂ ਦੀ ਮਦਦ, ਜੋ ਮੋਟੀਵੇਸ਼ਨ ਕਰ ਪਾਏ, ਉਹ ਕਰਾਂਗੇ।